ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਅੰਮ੍ਰਿਤਸਰ ਕਮਿਸ਼ਨੇਟ ਪੁਲਿਸ ਵੱਲੋਂ ਰਣਜੀਤ ਐਵਨਿਊ ਦੇ ਹਾਊਸਿੰਗ ਬੋਰਡ ਇਲਾਕੇ ਦੇ ਵਿੱਚ ਵੱਡਾ ਸਪੈਸ਼ਲ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁੱਲਰ ਖੁਦ ਮੌਕੇ ਤੇ ਪਹੁੰਚੇ ਇਲਾਕਾ ਵਾਸੀਆਂ ਦੇ ਨਾਲ ਕੀਤੀ ਗੱਲਬਾਤ ਅਤੇ ਜੂਨੀਅਰ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ਾਂ ਦਿੱਤੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਮਿਸ਼ਨਰ ਪੁੱਲਰ ਨੇ ਕੀ ਦੱਸਿਆ ਉਹ ਸੁਣਦੇ ਹਾਂ। ਮਾਨਜੋਗ ਸੀਐਮ ਸਾਹਿਬ ਵੱਲੋਂ ਦੋ ਮੇਨ ਕੈਂਪੇਨਸ ਪੰਜਾਬ ਦੇ ਵਿੱਚ ਲਾਂਚ ਕੀਤੀਆਂ ਗਈਆਂ ਯੋਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਦੇ ਖਿਲਾਫ ਸੋ ਇਹਦੇ ਵਿੱਚ ਸਪੈਸ਼ਲ ਆਪਰੇਸ਼ਨ 3 ਦਿਨ ਦਾ ਚੱਲ ਰਿਹਾ ਪਰਿਆ ਟੂ ਔਰ ਇਹਦੇ ਬੜੀ ਵਧੀਆ ਸਕਸੈਸ ਮਿਲੀ ਹੈ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਕੱਲ ਵੀ ਆਪਾਂ 100 ਐਂਡ ਸੋ 116 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਸੀ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਔਰ ਤੁਹਾਡੇ ਸਾਹਮਣੇ ਕੱਲ ਵੀ ਵੱਡੀਆਂ ਰਿਕਵਰੀਆਂ ਹੋਈਆਂ ਸੀ 6 ਪਿਸਟਲ ਸੀਗੇ ਔਰ ਉਹ 1190000 ਡਰਗ ਮੰਨੀ ਸੀ ਅੱਜ ਵੀ ਹੁਣ ਤੱਕ 145 ਜਿਹੜੇ ਆ ਕ੍ਰਿਮੀਨਲਸ ਗ੍ਰਿਫਤਾਰ ਕੀਤੇ ਜਾ ਚੁਕੇ ਆ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਡੇ 2 ਤੇ ਤੋਂ ਕੱਲ ਨਾਲੋਂ ਵੀ ਵੱਧ ਅੱਜ ਗ੍ਰਿਫਤਾਰੀਆਂ ਹੋਈਆਂ ਇਹ ਜੇ ਰਿਕਵਰੀ ਦੇਖੀਏ ਤਾਂ 1/2 ਕਿਜੀ ਤੋਂ ਵੱਧ ਮੈਥਾਫੇਟਾਮਾਈਨ ਆਈਸ ਜਿਹਨੂੰ ਕਹਿੰਦੇ ਆ ਦੋ ਸਫਿਸਟੀਕੇਟਿਡ ਪਿਸਟਲ ਨੇ ਕਲੌਕ ਦੇ 9mm ਦੇ ਤੇ ਹੋਰ ਵੀ ਜਿਹੜੀਆਂ ਰਿਕਵਰੀਜ਼ ਨੇ ਉਹ ਜਿਹੜੀਆਂ ਐਕਸਾਈਜ਼ ਦੀਆਂ ਇਹ ਹੋਰ ਈਵਨ ਨਜਾਇਜ਼ ਸ਼ਰਾਬ ਵੀ ਫੜੀ ਗਈ ਹੈ ਸੋ ਸਾਰੀਆਂ ਚੀਜ਼ਾਂ ਦੇ ਉੱਤੇ ਪੂਰਾ ਨਕੇਲ ਪਾਈ ਗਈ ਹੈ ਦੋ ਪੀਓ ਵੀ ਫੜੇ ਗਏ ਅੱਜ ਸੋ ਆਪਾਂ ਜੇ ਦੇਖੀਏ ਤਾਂ 116 ਤੋਂ ਬਾਅਦ ਅੱਜ 145 ਬੰਦੇ ਫਰੇ ਜਾਣਾ ਹੋ ਰਿਹਾ ਕਵਰੀ ਜਿਹੜੀਆਂ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ਨ ਹੋ ਰਹੀ ਸੀ ਮੈਟਾਫੇਟਾਮਾਈਨ ਨਾਈਸ ਜਿਹਨੂੰ ਕਿ ਤੁਸੀਂ ਜਾਣਦੇ ਹੋ ਵੀ ਉਹਦੀ ਪੰਜ ਗੁਣਾ ਵੱਧ ਜਿਹੜੀ ਕਮਰਸ਼ਲ ਦੀ ਕੁਆਂਟੀਟੀ ਹੈ ਹੀਰੋਇਨ ਦੀ ਇਹ 50 ਗ੍ਰਾਮ ਮੈਟਾਫੈਟਾਮਾਈਨ ਕਮਰਸ਼ੀਅਲ ਹੈ ਤਾਂ 250 ਗ੍ਰਾਮ ਹਿਰੋਇਨ ਕਮਰਸ਼ੀਅਲ ਹੈ ਸੋ ਤੁਸੀਂ ਆਪ ਸਮਝ ਸਕਦੇ ਹੋ ਕਿ ਉਹਦੀ ਪੋਟੈਂਸੀ ਕਿੰਨੀ ਜ਼ਿਆਦਾ ਹੈ ਔਰ ਇਹ ਲੈਬ ਦੇ ਵਿੱਚ ਬਣਦੀ ਹੈ ਇਹ ਵੀ ਅਸੀਂ ਬੜਾ ਇੰਪੋਰਟੈਂਟ ਇੱਕ ਜਿਹੜਾ ਕ੍ਰਾਸ ਬਾਰਡਰ ਇਸਮੈਂਟਲ ਕੀਤਾ ਹੈ ਨੈਟਵਰਕ ਔਰ ਮੀਡੀਆ ਨੂੰ ਮੈਂ ਭੇਜਿਆ ਵੀ ਹੈ ਆਲਰੇਡੀ ਉਹਦੇ ਵਿੱਚ ਮੇਨ ਇੰਟਰਨੈਸ਼ਨਲ ਬਾਰਡਰ ਤੇ ਉਹੀ ਸਿਗਨਲ ਐਪ ਤੇ ਰਾਹੀਂ ਆਸਟ੍ਰੇਲੀਆ ਬੈਠਾ ਇੱਕ ਬੰਦਾ ਇਹ ਕੰਮ ਕਰ ਰਿਹਾ ਸੀ ਤੋ ਇਸ ਤੋਂ ਇਲਾਵਾ ਜਿੰਨੇ ਰੇਡਿੰਗ ਪਾਰਟੀਆਂ ਨੇ ਸਾਰੇ ਸਾਡੇ ਡੀਸੀਪੀ ਸਹਿਬਾਨ ਤਿੰਨੋਂ ਐਡੀਸੀਪੀ ਤਿੰਨ ਜ਼ੋਨਲ ਔਰ ਏਸੀਪੀ ਸਬਡਿਵੀਜ਼ਨ ਔਰ ਜਿੰਨੇ ਵੀ ਐਸਐਚਓ ਸੀਆਈਏ ਸਟਾਫ ਸਪੈਸ਼ਲਾਈਜ਼ਡ ਸਟਾਫ ਪੀਓ ਸਟਾਫ ਸਾਰਿਆਂ ਦੇ ਮੁਲਾਜ਼ਮਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ ਹੁਣੀ ਮੈਂ ਆ ਕੇ ਡੀ ਬਰੀਫਿੰਗ ਲਈ ਆਪਣੇ ਮੁਲਾਜ਼ਮਾਂ ਤੋਂ ਉਹਨਾਂ ਵੱਲੋਂ ਵੀ ਅੱچھے ਸੁਝਾਅ ਦਿੱਤੇ ਗਏ ਨੇ ਉਹਨਾਂ ਨੂੰ ਹੌਸਲਾ ਵਸਾਈ ਵਾਸਤੇ ਕਮੈਂਡੇਸ਼ਨ ਸਰਟੀਫਿਕੇਟ ਮੇਰੇ ਵੱਲੋਂ ਇਸ਼ੂ ਕੀਤੇ ਗਏ ਹੈ ਉਹਨਾਂ ਨੂੰ ਇਨਾਮ ਵੱਲੋਂ ਔਰ ਪਬਲਿਕ ਨਾਲ ਇਥੇ ਆਪਾਂ ਹਾਊਸਿੰਗ ਬੋਰਡ ਕਲੋਨੀ ਤੇ ਜੀਟੀ ਐਵੇਨਿਊ 'ਚ ਹੈਗੇ ਆ ਕਿਉਂਕਿ ਟੈਨੈਂਟ ਵੈਰੀਫਿਕੇਸ਼ਨ ਨੂੰ ਅਸੀਂ ਅੱਜ ਰੱਖਿਆ ਸੀ ਕੱਲਾ ਰੇਲਵੇ ਸਟੇਸ਼ਨ ਚੈੱਕ ਕੀਤਾ ਸੀ ਪਬਲਿਕ ਨਾਲ ਵੀ ਇੰਟਰੈਕਸ਼ਨ ਕੀਤੀ ਗਈ ਔਰ ਬਹੁਤ ਅੱਛਾ ਮੈਨੂੰ ਫੀਡਬੈਕ ਮਿਲਿਆ ਤੁਸੀਂ ਵੀ ਸਾਰੇ ਸੀਗੇ ਬੜਾ ਓਪਨਲੀ ਆਪਾਂ ਸਾਰਿਆਂ ਨੂੰ ਗੱਲ ਪੁੱਛੀ ਹੈ ਕੋਈ ক্লোਜ਼ਡ ਡੋਰ ਨਹੀਂ ਗੱਲਾਂ ਕੀਤੀਆਂ ਪਬਲਿਕ ਨੇ ਪੁਲਿਸ ਦੇ ਐਕਸ਼ਨ ਨੂੰ ਬੜੀ ਉਹਦੀ ਸਰਾਨਾ ਕੀਤੀ ਹੈ ਸੋ ਮੈਂ ਵੀ ਇਹ ਆਸ ਕਰਦਾ ਕਿ ਹੋਰ ਵੀ ਪਬਲਿਕ ਪੁਲਿਸ ਜਿਹੜੀ ਆਪਸ ਮਿਲੇਗੀ ਕਿਉਂਕਿ ਕੋਈ ਵੀ ਪੁਲਿਸ ਦਾ ਸਿਸਟਮ ਜਿਹੜਾ ਵਿਦਆਊਟ ਪਬਲਿਕ ਸਪੋਰਟ ਕਾਮਯਾਬ ਨਹੀਂ ਹੁੰਦਾ ਤਾਂ ਤੇ ਅੱਖਾਂ ਸਾਡੇ ਪਬਲਿਕੀ ਨੇ ਔਰ ਜਿਹੜਾ ਅੱਜ ਇੱਥੇ ਆਪਣਾ ਸਾਡਾ ਆਪਰੇਸ਼ਨ ਚੱਲਿਆ ਇਹਦੇ ਨਾਲ ਨੈਚੁਰਲੀ ਇੱਕ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਮਾਲਕ ਮਕਾਨ ਨੇ ਬਾਰ-ਬਾਰ ਆਪਾਂ ਅਪੀਲ ਕਰਨ ਦੇ ਬਾਵਜੂਦ ਆਪਾਂ ਇਨਫੋਰਮੇਸ਼ਨ ਜਿਹੜੀ ਟੈਨੈਂਟਸ ਦੀ ਜਾਂ ਪੀਜੀਜ਼ ਦੀ ਨਹੀਂ ਰੱਖਦੇ ਉਹ ਸਾਡੇ ਸਾਰੇ ਵਾਸਤੇ ਖਤਰਾ ਹੈ। ਔਰ ਇਸ ਕਰਕੇ ਅਸੀਂ ਐਕਸ਼ਨ ਵੀ ਲੈਣੇ ਆ ਬਟ ਫੇਰ ਬਾਰ-ਬਾਰ ਮੈਂ ਜ਼ੋਰਨ ਕਰਦਾ ਬਰੀਫ ਕਰਦਾ ਕਾਉਂਸਲ ਕਰ ਰਿਹਾ ਤੁਹਾਡੇ ਮਾਧਮ ਨਾਲ ਕਿ ਤੁਸੀਂ ਜੇ ਕੋਈ ਇਹੋ ਜੀ ਚੀਜ਼ ਆਪਣੇ ਕਿਰਾਏ ਦਾ ਰੱਖਦੇ ਆ ਟੈਨੈਂਟਸ ਉਹਨਾਂ ਦੀ ਪੂਰੀ ਇਨਫਰਮੇਸ਼ਨ ਆਧਾਰ ਕਾਰਡ ਫੋਨ ਨੰਬਰ ਔਰ ਚੈੱਕ ਹੋਵੇ ਜ਼ਰੂਰ ਕਿ ਫੋਨ ਨੰਬਰ ਜਿਹੜਾ ਹੈਗਾ ਉਹ ਚੱਲਦਾ ਹੋਵੇ ਕੋਈ ਗਲਤ ਨੰਬਰ ਲਿਖਾ ਦਿੰਦਾ ਕਈ ਵਾਰ ਜਿਵੇਂ ਹੋਟਲ ਵਗੈਰਾ ਚ ਵੀ ਆਪਾਂ ਦੇਖਿਆ ਸੋ ਬੜੀਆਂ ਬੇਸਿਕ ਛੋਟੂ ਛੋਟੀਆਂ ਗੱਲਾਂ ਜਿੱਦਾਂ ਬੜਾ ਫਰਕ ਪੈਂਦਾ ਔਰ ਦੂਜੀ ਗੱਲ ਅਸੀਂ ਜਿਹੜਾ ਮੇਨ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੀ ਆਪਾਂ ਨੂੰ ਪ੍ਰਾਈਵੇਟ ਕਪੜਿਆਂ ਦੇ ਵਿੱਚ ਅਸੀਂ ਸਕਵਾਡਸ ਬਣਾਏ ਆ ਜਿਨ੍ਹਾਂ ਚ ਲੇਡੀ ਪੁਲਿਸ ਵੀ ਹੈ ਸਾਡੀ ਔਮਨ ਫੋਰਸ ਵੀ ਹੈ ਉਹਦੇ ਨਾਲ ਸ਼ੱਕ ਨਹੀਂ ਪੈਂਦਾ ਕਿ ਕੌਣ ਫੈਮਲੀ ਜਾ ਰਹੀ ਹੈ ਉਹ ਪੁਆਇੰਟ ਆਊਟ ਕਰਕੇ ਜਿਹੜਾ ਇਮੀਡੀਏਟਲੀ ਇਨਫੋਰਮੇਸ਼ਨ ਅਗੇ ਰਿਲੇ ਕਰ ਰਹੇ ਜਿੱਤੇ ਸਾਰੀ ਸਕਸੈਸ ਹੋ ਰਹੀ ਹੈ ਸੀਸੀਟੀਵੀ ਕੈਮਰਾ ਕਾਫੀ ਜ਼ਿਆਦਾ ਅਸੀਂ ਦੇਖ ਕੇ ਪੁਰਾਣੇ ਕ੍ਰਾਈਮ ਨੂੰ ਜਿਹੜੇ ਐਸਕੇਪ ਰੂਟਸ ਨੇ ਲਿੰਕ ਰੋਡਸ ਨੇ ਜਿਹੜੀਆਂ ਸ਼ਹਿਰ ਚ ਲੈ ਕੇ ਜਾਂਦੀਆਂ ਜਿੱਥੋਂ ਲੋਕਾਂ ਨੇ ਕ੍ਰਿਮੀਨਲਸ ਦੇ ਪਿੱਛੇ ਐਸਕੇਪ ਕੀਤਾ ਉਹ ਸਾਰਿਆਂ ਦੇ ਉੱਤੇ ਅਸੀਂ ਲਵਾਏ ਐ ਸਪੈਸ਼ਲ ਕੈਮਰਾਸ ਔਰ ਹੁਣ ਵੀ ਪ੍ਰੋਸੈਸ ਜਾਰੀ ਹੈ ਔਰ ਬਹੁਤ ਹਾਈ ਜਿਹੜੀ ਔਰ ਜਿਹੜੇ ਕੁਆਲਿਟੀ ਦੇ ਕੈਮਰਾਸ ਲੱਗੇ ਨੇ ਔਰ ਉਹਨਾਂ ਤੇ ਚੈਕਿੰਗ ਵਾਸਤੇ ਟੀਮਾਂ ਵੀ ਲਾਈਆਂ ਸੋ ਦੈਟ ਉਹ ਸਰਪ੍ਰਾਈਜ਼ ਐਲੀਮੈਂਟ ਜਿਹੜਾ ਸਾਨੂੰ ਮਿਲਦਾ ਰਹੇ ਜੇ ਕੋਈ ਥ੍ਰੈਟਨ ਪਰਸਨ ਹੈ ਜਾਂ ਕੋਈ ਕਿਤੇ ਵੀ ਜਿੱਥੇ ਸ਼ਾਰਟ ਹੋਣ ਦਾ ਕਿਤੇ ਹੈਗਾ ਸਾਨੂੰ ਐਪਰੀਹੈਂਸ਼ਨ ਉਤੋਂ ਅਸੀਂ ਪਹਿਲਾਂ ਹੀ ਫੋਟੋਗ੍ਰਾਫਸ ਪਿਕਅਪ ਕਰ ਲਿਏ ਉਹ ਸਪੈਸ਼ਲ ਸਕਵਾਡ ਸਾਡੇ ਸੀਆਈਏ ਦੀ ਤੇ ਹੋਰ ਟੀਮਾਂ ਬਣੀਆਂ ਹੋਈਆਂ ਉਹਦੇ ਨਾਲ ਕੀ ਹੈ ਕਿ ਅਸੀਂ ਅਬਜ਼ਰਵ ਕਰ ਲੈਂਦੇ ਆ ਕਿ ਕੋਈ ਮੋਟਰਸਾਈਕਲ ਤੇ ਬੰਦੇ ਘੁੰਮ ਰਹੇ ਆ ਔਰ ਸਪੈਸ਼ਲੀ ਟੂ व्हीਲਰ ਦੇ ਉੱਤੇ ਅਸੀਂ ਬੜਾ ਇਫੈਕਟਿਵ ਐਕਸ਼ਨ ਲਿਆ ਉਹਦੇ ਨਾਲ ਹੀ ਜਿਹੜਾ ਹੈਗਾ ਕਿ ਤੁਸੀਂ ਦੇਖੋਗੇ ਕਿ ਜਿਹੜਾ ਸਟਰੀਟ ਕਰਾਈਮ ਉੱਤੇ ਵੀ ਬਹੁਤ ਫਰਕ ਪਿਆ ਹੈ ਛੋਟਾ ਮੋਟਾ ਕ੍ਰਾਈਮ ਹੋਵੇ ਸ਼ੈ ਇਸ ਮਾਚੂੰ ਦਰੰਦਾ ਬਟ ਅਸੀਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਇਸ ਗੱਲ ਬਾਰੇ ਬਚਨ ਬਤਾ ਕਿ ਬਹੁਤ ਜਲਦੀ ਸਾਰੇ ਕ੍ਰਾਈਮ ਆਪਾਂ ਡਿਟੈਕਟਿਵ ਕੀਤੇ ਔਰ ਪ੍ਰੀਵੈਂਟ ਕਰਨ ਦੇ ਵਿੱਚ ਸਾਰੇ ਨਾਕਾਬੰਦੀ ਦੇ ਉੱਤੇ ਆਫੀਸਰਜ਼ ਆਪ ਜਾਂਦੇ ਆ ਟ੍ਰੈਫਿਕ ਚਲਾਨਜ਼ ਆ ਟ੍ਰੈਫਿਕ ਵਾਇਓਲੇਟਰਜ਼ ਆ ਇੰਪਾਉਂਡਿੰਗ ਬਹੁਤ ਜ਼ਿਆਦਾ ਕੀਤੀ ਗਈ ਹੈ ਸੋ ਮੈਂ ਇਹ ਸਮਝਦਾ ਕਿ ਇਹਦੇ ਨਾਲ ਸਾਡਾ ਜਿਹੜਾ ਏਰੀਆ ਹੋਰ ਸੇਫ ਹੋਣਾ ਸਰ ਜੀ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜਿਹੜੇ ਸਰਸਤ ਅਭਿਆਨ ਚਲਾਇਆਗਾ ਇੱਥੇ ਕੁਝ ਬਰਾਮਦਗੀ ਹੋਈ ਹੈ ਚੱਲ ਰਿਹਾ ਜੀ ਅਜੇ ਰਿਪੋਰਟ ਦੇਣਗੇ ਮੈਂ ਤੁਹਾਨੂੰ ਦੱਸਿਆ ਕਿ ਹੁਣ ਤੱਕ ਜਿਹੜੀ ਰਿਪੋਰਟ ਹੈ 145 ਬੰਦੇ ਦੋ ਪੀਓ ਤੇ ਵਿੱਚ ਹੈਗੇ ਗੈਂਗਸਟਰਸ ਅਸੋਸੀਏਟਸ ਔਰ ਜਿਹੜੇ ਉਹਨਾਂ ਨੂੰ ਅਪਰਾਧ ਦੇਣ ਵਾਲੇ ਬੰਦੇ ਔਰ ਤਰ੍ਹਾਂ ਤਰ੍ਹਾਂ ਦੇ ਸੀਨੀਅਰ ਕ੍ਰਾਈਮ ਜਾਂ ਦੂਜੇ ਕ੍ਰਾਈਮ ਦੇ ਵਿੱਚ ਵਾਂਟਡ ਕ੍ਰਿਮੀਨਲ ਜਿਹੜੇ ਆ ਉਹ 145 ਹੁਣ ਤੱਕ ਫੜੇ ਗਿਆ ਵਿਚ ਇਜ਼ ਅ ਗੁੱਡ ਵੈਰੀ ਗੁੱਡ ਨੰਬਰ ਔਰ ਜਿਹੜਾ ਮੋਡਿਊਲ ਤੁਹਾਨੂੰ ਮੈਂ ਦੱਸਿਆ ਕਿ ਕ੍ਰਾਸ ਬਾਰਡਰ ਨਾਰਕੋ ਜਿਹੜਾ ਤਿਆਰਮਜ਼ਾ ਉਹ ਵੀ ਬੜਾ ਇੰਪੋਰਟੈਂਟ ਹੈ ਉਹ ਤੇ ਹੋਰ ਕੰਮ ਵੀ ਹੋ ਰਿਹਾ ਥੈਂਕ ਯੂ ਜੀ